ਅੱਜ ਜਿਹੜੀਆਂ ਤੁਹਾਡੀਆਂ ਪੋਸਟਾਂ ਨੇ ਮੇਰੀ ਗੱਲ ਨੋਟ ਕਰ ਲਿਓ ਮੈਂ ਅੱਜ ਤੱਕ ਜੋ ਕਿਹਾ ਪੂਰਾ ਕੀਤਾ ਹੈ ਮੈਂ ਪਾਣੀ ਦੀ ਬੱਸ ਵੀ ਕਹਦੀ ਸੀ ਚਲਾਦੀ ਸੀ ਨਹੀਂ ਅੱਜ ਆ ਜਿਹੜੀਆਂ ਪੋਸਟਾਂ ਨੇ ਨੋਟ ਕਰ ਲੈ ਸਰਕਾਰ ਬਣਾ ਦਿਓ ਪਹਿਲੀ ਕੈਬਨਿਟ ਮੀਟਿੰਗ ਦਾ ਕੱਟੂਗਾ ਪੋਸਟਾਂ ਐਵੇਂ ਤੁਸੀਂ ਗਰਮੀ ਚ ਬੈਠੇ ਮਰੀ ਬਹਿੰਦਾ ਫਾਇਦਾ ਨਹੀਂ ਇਕ ਕੋਈ ਕੰਮ ਕਰਵਾ ਆਪਣੀ ਪਾਰਟੀ ਲਿਆਓ ਤਾਂ ਬਚਾਂਗੇ ਮੈਂ ਕੋਈ ਸਿਆਸੀ ਭਾਸ਼ਣ ਨਹੀਂ ਦੇ ਰਿਹਾ ਮੈਂ ਆਣ ਮੈਂ ਕੋਈ ਸਾਸੀ ਗੱਲ ਨਹੀਂ ਕਰ ਰਿਹਾ ਮੈਂ ਮੈਰਿਟ ਤੇ ਗੱਲ ਕਰ ਰਿਹਾ ਜੇ ਪਛਣਾ ਕਿ ਪੰਜਾਬ ਦੇ ਆ 10 ਸਾਲ ਬਰਬਾਦ ਹੋ ਗਏ ਤੁਸੀਂ ਸਾਰੇ ਪੜੇ ਲਿਖੇ ਹੋ ਤੁਸੀਂ ਪੜਾ ਕਰੋ 2017 ਚ ਜੋ ਕਾਲੀ ਸਰਕਾਰ ਕੀ ਸੀ ਉਦੋਂ ਕਰਜ਼ਾ ਕਿੰਨਾ ਸੀ ਕਬਜਾ ਡਿਪੈਂਡ ਹੁੰਦਾ ਡੈਟ ਟੂ ਜੀਡੀਪੀ ਰੇਸ਼ੋ ਨਾਲ ਜਿਹੋਸੀ ਆਇਰ 2007 ਵਿੱਚ ਉਦੋਂ 48% ਡੈਟ ਸੀ ਪੰਜਾਬ ਦਾ ਜੀਡੀਪੀ ਨਾਲ ਜਿਹੜੇ ਛੱਡਿਆ ਸੀ 32% ਤੇ ਘਟਾ ਕੇ ਲੈ ਗਏ ਤੇ ਅੱਜ ਫਿਰ ਤੋਂ 50 ਉੱਤੇ ਛੱਪ ਗਿਆ ਮੈਂ ਕਿਉਂ ਕਹਿ ਰਿਹਾ ਕਿਉਂਕਿ ਆ ਜਿਹੜੀਆਂ ਗਵਰਨਮੈਂਟਸ ਹੈ ਆ ਕੇ ਇਕੱਲਾ ਰਾਜ ਕਰਨ ਵਾਸਤੇ ਆਉਂਦੀਆਂ ਕੰਮ ਕਰਨ ਵਾਸਤੇ ਲੋਕਾਂ ਦਾ ਬਾਰੇ ਸੋਚਦੀ ਵੱਡੇ ਬਾਦਲ ਸਾਹਿਬ ਨੂੰ ਪੰਜ ਵਾਰ ਕਿਵੇਂ ਬਣੇ ਮੁਖੰਦਰੀ ਕਿਉਂਕਿ ਲੋਕਾਂ ਦੇ ਫੇਰ ਸੀ ਉਹ ਜੋ ਕਹਿੰਦੇ ਸੀ ਕਰਦੇ ਸੀ ਮੈਂ ਰਾਹ ਚਾਰਿਆ ਸੀ ਤੇ ਮੈਨੂੰ ਸਾਰੀ ਮੈਨ ਰਿਪੋਰਟ ਲਈ ਤੁਸੀਂ ਜਿਹੜੀ ਹੁੰਦੀ ਚੀਜ਼ਾਂ ਦਿਖਾਈਆਂ ਤੇ ਦਿੱਤੀਆਂ ਬੜਾ ਸ਼ੌਕਿੰਗ ਹੈ ਤੁਸੀਂ ਸਾਰੇ ਨੌਜਵਾਨਾਂ ਨੂੰ ਜੀ ਸਕਦੇ ਹਾਂ ਸਮਝ ਵੀ ਸਕਦੇ ਹਾਂ ਤੇ ਰੋਜ਼ ਪੜਦੇ ਵੀ ਹਾਂ ਆਪਣੀ ਡੈਮੋਕ੍ਰੇਸੀ ਇੱਕ ਲਾਇਬਿਲਟੀ ਵੀ ਹੋ ਜਾਂਦੀ ਹੈ ਤੇ ਇੱਕ ਆਪਾਂ ਨੂੰ ਐਸੈਟ ਵੀ ਹੈ ਜ਼ਿੰਦਗੀ ਦਾ ਮੈਂ ਮੇਰਾ ਆਪਣਾ ਸਫਰ ਹੈ ਮੈਂ ਦੇਖਿਆ ਹੈ ਆਪਾਂ ਕਿਤੇ ਮੈਰਿਟ ਤੇ ਨਹੀਂ ਸੋਚਦੇ ਕਿ ਕਿਹੜਾ ਪਾਰਟੀ ਕਿਹੜੀ ਐਕਟੀਵਿਟੀ ਕਿਹੜੀ ਸੰਸਥਾ ਦਾ ਬੈਕਗ੍ਰਾਉਂਡ ਕੀ ਹੈ ਤੇ ਕਿਹੜੀ ਆਪਣੇ ਵਾਸਤੇ ਚੰਗੀ ਹੈ ਜਿਹੜਾ ਤੁਸੀਂ ਮੈਨੂੰ ਦੱਸਿਆ ਮੈਨੂੰ ਇੰਨੇ ਮਿਲੇ ਬੰਦਿਆਂ ਨੂੰ ਮਿਲੇ ਕੋਈ ਫਾਇਦਾ ਨਹੀਂ ਇੰਨੇ ਪੱਲੇ ਕੁਛ ਨਹੀਂ ਆ ਜਿੰਨੇ ਵੀ ਐ ਦਸ਼ਮੀ ਪ੍ਰਵਾਨ ਖੜੇ ਕੀਤੇ ਹੋਏ ਇਹਨਾਂ ਨੇ ਕੱਲੇ ਆਰਡਰ ਆਉਂਦੇ ਆ ਆ ਕਟਫਟੀਆਂ ਨੂੰ ਉਦੋਂ ਨੱਚਣ ਲੱਗ ਜਾਂਦੇ ਆ ਭਗਵਾਨਤਮਾਨ ਦੇ ਸੀਐਮ ਨਹੀਂ ਐ ਕੱਲੇ ਕਾਗਜ਼ 'ਚ ਐ ਅਸਲੀ ਸੀਐਮ ਕੇਜਰੀ ਵਾਲਾ ਐ ਮੈਂ ਤਾਂ ਆਪਣੇ ਪੰਜਾਬੀਆਂ ਦੇ ਬੜਾ ਹੈਰਾਨ ਹੁੰਦਾ ਹਾਂ ਪਹਿਲਾ ਪਹਿਲਾ ਸੁਪਾ ਜੀ ਨੇ ਆਪਣੀ ਨੇ ਬਣਾਈ ਆਉਸਰਸ ਕਰਤੀ ਅੱਜ ਜਿਹੜੀ ਅਸਲੀਅਤ ਹੈ ਕਿ ਅੱਜ ਦੇ ਕੈਬਨਿਟ ਮਨਿਸਟਰ ਹੈ ਇਹਨਾਂ ਕੋਲੇ ਕੋਈ ਅਥਾਰਟੀ ਨਹੀਂ ਫੈਸਲਾ ਕਰਨ ਦੀ ਫੈਸਲਾ ਕਰਨ ਵਾਸਤੇ ਕੇਜਰੀਵਾਲ ਨੇ ਸੁਸੋਡਿਆ ਤੇ ਜੈਨ ਇਹਨਾਂ ਨੂੰ ਭੇਜਿਆ ਮਹਿਕਮੇ ਵੰਡਦੇ ਆ ਤੇ ਇੱਥੇ ਰਹਿੰਦੇ ਆ ਉਹ ਫੈਸਲਾ ਕਰਦੇ ਪਰ ਉਹਨਾਂ ਦਾ ਫੈਸਲਾ ਇੱਕੋ ਇੱਕ ਹੈ ਉਹਨਾਂ ਦਾ ਕੋਈ ਇੰਟਰਸਟ ਪੰਜਾਬ 'ਚ ਨਹੀਂ ਹੈ ਕੋਈ ਇੰਟਰਸਟਿੰਗ ਯੂਨੀਵਰਸਿਟੀ ਨਹੀਂ ਆ ਕੋਈ ਇੰਟਰਸਟ ਜੋਬ ਕਰਨਾ ਨਹੀਂ ਹੈ ਉਹਨਾਂ ਨੇ ਪੰਜਾਬ ਨੂੰ ਇੱਕ ਪੈਸਾ ਇਕੱਠਾ ਕਰਨ ਦਾ ਸਾਧਨ ਬਣਾਇਆ ਤੁਸੀਂ ਕਹਿੰਦੇ ਆ ਕਿ ਪੈਸਾ ਹੈ ਨਹੀਂ ਆਹ ਕਹਿੰਦੇ ਆ ਕਿ ਸਾਡੇ ਕੋਲ ਪੈਸਾ ਕਰਜ਼ਾ ਹੈ ਐਡਵਰਟਾਈਜ਼ਮੈਂਟ ਤੇ ਮੈਂ ਤੁਹਾਨੂੰ ਅੱਜ ਦੱਸਦਾ ਕੱਲੇ ਐਡਵਰਟਾਈਜ਼ਮੈਂਟ ਤੇ ਜੇ ਸਾਡੀ ਸਰਕਾਰ ਸੀ ਸਾਡਾ ਪੂਰੇ ਸਾਲ ਦਾ ਖਰਚਾ ਹੁੰਦਾ ਸੀ 30 ਕਰੋੜ ਕੋਈ ਪੂਰੇ ਸਾਲ ਇੰਨਾ ਦਾ ਖਰਚਾ 1000 ਕਰੋੜ ਸਾਲ ਦਾ ਹੈ 4000 ਕਰੋੜ ਰੁਪਇਆ ਆ ਇਕੱਲੇ ਆ ਇਸ਼ਤਿਹਾਰ ਇੱਥੇ ਨਹੀਂ ਤੁਸੀਂ ਨਾਗਾਲੈਂਡ ਚਲੇ ਜਾਓ ਨਾਗਾਲੈਂਡ ਦੇ ਅਖਬਾਰ ਜੀ ਭਗਵੰਤ ਮਾਨ ਦੇ ਆਪ ਦਾ ਇਸ਼ਤਿਹਾਰ ਹੋਊਗਾ ਪੇਡ பை ਪੀਪਲ ਪੰਜਾਬ ਉੱਥੇ ਕਹਿਣਗੇ ਅਸੀਂ 1000 ਰੁਪਇਆ ਲੜਕੀਆਂ ਨੂੰ ਦੇਤਾ ਅਸੀਂ ਇਹ ਦਿੱਤਾ ਉਹ ਤਾਂ ਉਹਨਾਂ ਨੂੰ ਨਾਗਾਲੈਂਡ ਨਾਲ ਨੂੰ ਕੀ ਪਤਾ ਐ ਇੱਥੇ ਆ ਕੇ ਥੋੜੀ ਜਿਹਾ ਕੇ ਪੁੱਛਣਗੇ ਆ ਯੂਜ਼ ਕਰ ਰਹੇ ਆ ਪੰਜਾਬ ਨੂੰ ਇੱਕ ਫਾਈਨੈਂਸ਼ੀਅਲ ਸਾਧਨ ਇਕੱਠਾ ਕਰਦੇ ਇਹਨਾਂ ਕੋਈ ਇੰਟਰਸਟ ਨਹੀਂ ਆਇਆ ਜੇ ਮੈਂ ਤੁਹਾਨੂੰ ਅੱਜ ਦੱਸ ਦਿੰਨਾ ਹੈ ਤੁਸੀਂ ਸਾਰੇ ਨੌਜਵਾਨਾਂ ਤੁਸੀਂ ਭਾਵੇਂ ਜੋ ਮੈਂ ਕਹੂੰਗਾ ਤੁਸੀਂ ਗੂਗਲ ਕਰਕੇ ਰਿਸਰਚ ਵੀ ਕਰਿਓ ਤਾਂ ਤੁਹਾਨੂੰ ਆਈਓਪਨਰ ਹੋਊਗਾ ਜੋ ਕੁਛ ਵੀ ਬਣਿਆ ਪੰਜਾਬ ਚ ਜਦੋਂ ਮੈਂ ਕਹਿ ਰਿਹਾ ਨਾ ਜੋ ਕੁਛ ਮੇਰਾ ਮਤਲਬ ਹੈ ਜੋ ਕੁਛ ਉਹਦੇ ਹੀ ਬਣਿਆ ਜਦੋਂ ਅਕਾਲੀ ਦਰਦੀ ਸਰਕਾ ਮੈਂ ਐਗਜ਼ਾਮਪਲ ਦਿੰਨਾ ਹੈ। ਪਾਖੜਾ ਡੈਮ ਤੋਂ ਬਗੈਰ ਸਾਰੇ ਡੈਮ, 3 ਡੈਮ ਹੋngo ਦੁਪਾਇੰਗਾ, ਦੁਜੈਨਰ। ਸ਼ਾਪੁਰ ਕੰਡਿਡੀਮ ਸਾਰੇ ਡੈਮ ਅਕਾਲੀ ਦਲ ਨੇ ਬਣਾਏ। ਸਾਰੇ ਥਰਮਲ ਪਲਾਂਟ ਪੰਜਾਬ ਦੇ 100% ਬਣਾਏ ਅਕਾਲੀ ਦਲ ਨਹੀਂ ਕਰਲੇ। 15 ਲੱਖ ਕਿਊਬਲ ਕਨੈਕਸ਼ਨ ਹੈ। 13.5 ਲੱਖ ਕਿਊਬਲ ਕਨੈਕਸ਼ਨ ਦਿੱਤੇ ਅਕਾਲੀ ਦਲ ਦੀ ਸਰਕਾਰਾਂ ਪਰ ਰਿਕਾਰਡ ਘੱਟ ਕੇ ਦੇਖੋ। ਢੰਡਾ ਰੋਡ ਨੈਟਵਰਕ ਹੈ। ਔਰਲੈਂਡ ਐਕਸਪ੍ਰੈਸ ਸਾਰਾ ਬਣਾਉਣ ਨਾਲ ਹੀ ਕਾਲੀ ਤੱਕ ਆ ਤੁਹਾਡੇ ਸਾਹਮਣੇ ਸਾਰੀ ਮੈਂ ਸ਼ੁਰੂ ਕਰਕੇ ਸਾਰੇ ਮੇਰਾ ਜੇ ਕਹਿਣ ਦਾ ਪਾਕ ਹੀ ਹੈ ਫਰਕ ਹੈ ਸਾਡੇ ਇਸ ਤੇ ਇੰਨਾ ਚ ਆ ਸਾਡੇ ਵਾਸਤੇ ਘਰ ਹੈ ਪੰਜਾਬ ਆਪਣਾ ਅਸੀਂ ਜਿਉਣਾ ਮਰਨਾ ਇੱਥੇ ਹੈ ਸਾਨੂੰ ਤੁਹਾਡਾ ਦਰਦ ਪਤਾ ਹੈ ਤੁਹਾਨੂੰ ਪਤਾ ਕਿ ਆਪਣੇ ਮੁੰਡੇ ਹੈ ਆਪਣੇ ਬੱਚੇ ਹੈ ਇਹਨਾਂ ਨੂੰ ਇੱਥੇ ਜੌਬ ਕ੍ਰੀਏਟ ਕਰਨਾ ਹੈ ਇੱਥੇ ਇਹਨਾਂ ਨੂੰ ਅਸੀਂ ਇੰਡਸਟਰੀ ਲੈ ਕੇ ਆਉਣੀ ਹੈ ਇੱਥੇ ਅਸੀਂ ਐਗਰੀਕਲਚਰ ਵਧਾਉਣਾ ਹੈ ਅਸੀਂ ਹੋਰ ਕਿਤੇ ਸੋਚਦੇ ਨਹੀਂ ਜਿਹੜੀਆਂ ਦੂਜੀਆਂ ਨੈਸ਼ਨਲ ਪਾਰਟੀਆਂ ਦਾ ਹੈ ਉਹਨਾਂ ਦਾ ਇੰਟਰਸਟ ਕਲੈਸ਼ ਕਰਦਾ ਹੈ ਜੇ ਪੰਜਾਬ ਤੇ ਹਰਿਆਣਾ ਵਿੱਚ ਕੋਈ ਸਮੱਸਿਆ ਆ ਜੇ ਕਿਤੇ ਨਹੀਂ ਪੰਜਾਬ ਦਾ ਹਿੱਸਾ ਲੈਣਗੇ ਜਾਂ ਯੂਪੀ ਦਾ ਅਸੀਂ ਤਾਂ ਲੈਣਾ ਹੀ ਇਕੱਲਾ ਪੰਜਾਬ ਦਾ ਸੋ ਜਿਹੜਾ ਮੈਂ ਕਹਿਣਾ ਰਿਹਾ ਪਹਿਲੀ ਗੱਲ ਤੁਸੀਂ ਮੁਲਾਜ਼ਮ ਤੁਸੀਂ ਗੱਲਾਂ ਕਰ ਰਹੇ ਹੋ ਉਸ ਜਿੰਨੇ ਤੁਸੀਂ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ ਪੁੱਛ ਲੋ ਜਿਦੋਂ ਦੇ ਨੌਕਰੀ ਚ ਆਏ ਐ ਜਿੰਨੇ ਵੀ ਟੇਕ ਮਿਸ਼ਨ ਬਣਾਏ ਗਏ ਐ ਸਾਰੇ ਅਕਾਲੀ ਦਲ ਨੇ ਬਣਾਏ ਤੇ ਸਾਰੇ ਇੰਪਲੀਮੈਂਟ ਵੀ ਅਕਾਲੀ ਦਲ ਲਗੀ ਤੇ ਉਸ ਕਿਸੇ ਨੇ ਕੁਝ ਕੀਤਾ ਉਹਨਾਂ ਦੀ ਸਰਕਾਰਾਂ ਪੰਜ ਪੰਜ ਸਾਲ ਟੱਪ ਜਾਂਦੀਆਂ ਸੀ ਪਰ ਇੰਪਲੀਮੈਂਟ ਨਹੀਂ ਕਰਦੇ ਸੀ ਨਾਲੋਂਦੇ ਸੀ ਜਦੋਂ ਆਉਂਦੇ ਸੀ ਅਕਾਲੀ ਦਲ ਲੌਂਦਾ ਸੀ ਤੇ ਅਕਾਲੀ ਦਲ ਦਿੰਦਾ ਸੀ ਅੱਜ ਜਿਹੜੀ ਜੋਬ ਦੀ ਗੱਲ ਕਰ ਰਹੇ ਥੋਡੀਆਂ ਪੋਸ਼ਕਾਂ ਮੈਂ ਦੇਖ ਰਿਹਾ 50 60% ਕਿਸੇ ਚੀਜ਼ ਦਾ 90% ਹੈ ਮਤਲਬ ਐਵਰੇਜ ਉਹਦੀ 60 65% 70% ਤੱਕ ਪੋਸਟਾ ਖਾਲੀ ਪਈ ਹੈ ਪੰਜਾਬ ਦਾ ਸੂਬਾ ਹੋਏ ਤੁਸੀਂ ਸਾਰਾ ਖੇਤੀ ਮਾਰਕੀਟ ਕਮੇਟੀਆਂ ਲਈ ਪਰਚੇਸ ਹੋਏ ਸੇਲ ਹੋਏ ਤੇ ਤੁਸੀਂ ਦੇਖ ਲਓ 91% ਮਾਰਕੀਟ ਕਮੇਟੀਆਂ ਦੇ ਸੈਕਟਰੀ ਹਨ ਕਿਵੇਂ ਚੱਲਣਗੇ ਮਾਰਕੀਟ ਕਮੇਟੀਆਂ ਝੋਨਾ ਆਇਆ ਸਾਰਾ ਸਾਰਾ ਸਿਸਟਮ ਹੀ ਆਪਣਾ ਐਗਰੀਕਲਚਰ ਬੇਸਡ ਹੈ ਤੇ ਜਿਹੜੀ ਸਟੇਟ ਐਗਰੀਕਲਚਰ ਬੇਸਡ ਹੈ ਉੱਥੇ ਤਾਂ ਪੱਕੂ ਰੱਖਦੇ ਨਹੀਂ ਇਹਨਾਂ ਨੂੰ ਫੋਕਸ ਨਹੀਂ ਪਤਾ ਕੀ ਕਰਨਾ ਨਹੀਂ ਕਰਨਾ ਤੁਸੀਂ ਰਿਕਾਰਡ ਦੇਖ ਲਓ ਬਾਦਲ ਸਾਹਿਬ ਸਰਕਾਰ ਅਸੀਂ ਤਕਰੀਬਨ 2.5 ਲੱਖ ਸਰਕਾਰੀ ਨੌਕਰੀ ਦਿੱਤੀ 2.5 ਲੱਖ ਹੁਣ ਕੀ ਹੋ ਰਿਹਾ ਹੈ ਕਿ ਸਰਕਾਰੀ ਨੌਕਰੀਆਂ ਥੋੜੀਆਂ ਜਿਹੜੀਆਂ ਰੁਕੀਨ ਚ ਆਉਂਦੀਆਂ 50% ਜੌਬਸ ਬਾਹਰੋਂ ਆਊਟ ਆਫ ਸਟੇਟ ਲੈ ਰਹੇ ਆ ਯਾਹ ਰੂਲ ਸੀ ਪਹਿਲੇ ਅਸੀਂ ਬਦਿਆ ਸੀ ਪੰਜਾਬ ਵਾਲਾ ਇਹਨੇ ਕੈਨਸਲ ਕਰਕੇ ਕਿਉਂਕਿ ਇਹਨਾਂ ਨੇ ਹਰਿਆਣੇ ਦੀ ਆਪਣਾ ਨਾਮ ਉੱਤੇ ਕਹਿ ਕੇ ਅਸੀਂ ਪੰਜਾਬ ਨੌਕਰੀ ਦੇਉਣ ਰਾਜਸਥਾਨ ਵਿੱਚ ਕਹਿ ਕੇ ਤੁਝੇ ਤੁਵੇਂ ਸੋ ਹੁਣ ਜਿਹੜੇ ਜੌਬ ਦਾ ਇਹਨਾਂ ਨੇ ਓਪਨ ਕਰਤਾ ਕੋਈ ਮਰਜ਼ੀ ਆਈ ਅਸੀਂ ਕਹਿਆ ਸੀ ਪੰਜਾਬ ਦੀ ਗਵਰਨਮੈਂਟ ਜੌਬ ਇਕੱਲੇ ਪੰਜਾਬੀਆਂ ਵਾਸਤੇ ਹੈ ਜਿਹੜੇ ਇਹਨਾਂ ਨੇ ਚੇਂਜ ਕੀਤਾ ਆਹ ਤਾਂ ਹਾਲਾਤ ਇਹਨਾਂ ਦੀ ਲਾਇਲਟੀ ਐਕਸਪ੍ਰੈਸ ਸੋ ਮੈਂ ਤੁਹਾਨੂੰ ਸਿੱਧੀ ਕਰ ਦੱਸਦਾ ਐਵੇਂ ਤੁਸੀਂ ਗਰਮੀ 'ਚ ਬੈਠੇ ਮਰੀ ਬਹਿੰਦਾ ਫਾਇਦਾ ਨਹੀਂ ਕੋਈ ਕੰਮ ਕਰੋ ਆਪਣੀ ਪਾਰਟੀ ਲਿਆਓ ਤਾਂ ਬਚਾਂਗੇ ਮੈਂ ਕੋਈ ਸਿਆਸੀ ਭਾਸ਼ਾ ਨਹੀਂ ਦੇ ਰਿਹਾ ਮੈਂ ਇਹ ਨਹੀਂ ਮੈਂ ਕੋਈ ਸਿਆਸੀ ਗੱਲ ਨਹੀਂ ਕਰ ਰਿਹਾ ਮੈਂ ਮੈਰਿਟ ਤੇ ਗੱਲ ਕਰ ਰਿਹਾ ਹਾਂ ਜੋ ਬਚਣਾ ਹੈ ਜੇ ਪੰਜਾਬ ਦੇ ਆ 10 ਸਾਲ ਬਰਬਾਦ ਹੋ ਗਏ ਤੁਸੀਂ ਸਾਰੇ ਪੜੇ ਲਿਖੇ ਹੋ ਤੁਸੀਂ ਪਤਾ ਕਰੋ 2017 ਚ ਜੋ ਕਾਲੀ ਸਰਕਾਰ ਕੀ ਸੀ ਉਦੋਂ ਕਰਜ਼ਾ ਕਿੰਨਾ ਸੀ ਕਰਜਾ ਡਿਪੈਂਡ ਹੁੰਦਾ ਡੈਟ ਟੂ ਜੀਡੀਪੀ ਰੇਸ਼ਿਓ ਨਾਲ ਜਿਹੜੀ ਸੀ ਆਇਲ 2007 ਵਿੱਚ ਉਦੋਂ 48% ਡੈਟ ਸੀ ਪੰਜਾਬ ਦਾ ਜੀਡੀਪੀ ਨਾਲ ਇਹੋ ਛੱਡਿਆ ਸੀ 32% ਤੇ ਘਟਾ ਕੇ ਲੈ ਗਏ ਤੇ ਅੱਜ ਫਿਰ ਤੋਂ 50 ਤੋਂ ਉੱਤੇ ਠੱਪ ਗਿਆ ਮੈਂ ਕਿਉਂ ਕਹਿ ਰਿਹਾ ਕਿਉਂਕਿ ਆ ਜਿਹੜੀਆਂ ਗਵਰਨਮੈਂਟਸ ਐ ਆ ਕੇ ਇੱਥੇ ਕੱਲਾ ਰਾਜ ਕਰਨ ਵਾਸਤੇ ਆਉਂਦੀਆਂ ਕੰਮ ਕਰਨ ਵਾਸਤੇ ਲੋਕਾਂ ਦਾ ਬਾਰੇ ਸੋਚਦੀ ਵੱਡੇ ਬਾਦਲ ਸਾਹਿਬ ਨੂੰ ਪੰਜ ਵਾਰ ਕਿਵੇਂ ਬਣੇ ਮੁਖੰਦਰੀ ਕਿਉਂਕਿ ਲੋਕਾਂ ਦੇ ਫੇਸ ਸੀ ਉਹ ਜੋ ਕਹਿੰਦੇ ਸੀ ਕਰਦੇ ਸੀ ਤੁਸੀਂ ਸਾਡਾ ਮੈਨੀਫੈਸਟੋ ਪੜ੍ਹ ਲਓ ਜੋ ਕਮਿਟਮੈਂਟ ਲਈ ਅਸੀਂ ਪੂਰੀ ਕੀਤੀ ਕਿਉਂਕਿ ਅਸੀਂ ਰਹਿਣਾ ਇੱਥੇ ਹੈ ਅਸੀਂ ਜਿਉਣਾ ਇੱਥੇ ਹੈ ਆ ਕਾਂਗਰਸ ਨੂੰ ਕੀ ਲੀਡਰ ਬਦਲ ਕੇ ਹੋਰ ਨੂੰ ਕਹਿ ਦਿੰਗੇ ਚੱਲ ਗਿਆ ਤੂੰ ਉਹਦਾ ਤੇਰੀ ਪਦਾਮੀ ਹੋ ਗਈ ਪੂਰ ਪਾਸੇ ਵਾਲੀ ਉਹ ਜਿਹੜੀ ਹੈ ਜੌਬਸ ਦੀ ਗੱਲ ਹੈ ਮੈਨੇ ਤੁਹਾਡੇ ਨਾਲ ਕਮਿਟਮੈਂਟ ਹੈ ਜੇ ਪਰਮਾਤਮਾ ਮਿਹਰ ਕਰੇ ਮੌਕਾ ਦਿੰਦਾ ਸਾਡੀ ਪ੍ਰਾਇੋਰਟੀ ਮੇਂ ਇਸ ਮੇਰੀ ਸਰਕਾਰ ਦੀ ਪ੍ਰਾਇੋਰਟੀ ਐਗਰੀਕਲਚਰ ਹੈ ਅੱਜ ਕੱਲ ਟੈਕਨੋਲੋਜੀ ਇੰਨੀ ਵੱਧ ਗਈ ਅੱਜ ਕੱਲ ਐਗਰੀਕਲਚਰ ਜਿਹੜਾ ਪੰਜਾਬ ਦਾ ਨੁਕਸਾਨ ਹੋ ਰਿਹਾ ਆਪਾਂ ਕੱਲਾ ਕਣਕ ਤੇ ਝੋਨੇ ਤੇ ਬੈਠੇ ਹਾਂ ਆਪਾਂ ਨੂੰ ਹਾਈ ਟੈਕ ਐਗਰੀਕਲਚਰ ਦੀ ਲੋੜ ਹੈ ਉਹਦੇ ਵਾਸਤੇ ਸਾਨੂੰ ਐਜੂਕੇਟਿਡ ਬੰਦੇ ਚਾਹੀਦੇ ਆ ਤੁਹਾਨੂੰ ਅੱਜ ਕੱਲ ਨੈੱਟ ਹਾਊਸ ਪੋਲੀ ਹਾਊਸ ਵੈਦਰ ਕੰਟਰੋਲਡ ਸਿਸਟਮਸ ਆ ਗਏ ਆ ਮੈਂ ਆਪ ਆਪਣੇ ਖੇਤ ਕੀਤਾ ਕਿਉਂ ਮੈਂ ਤੁਹਾਨੂੰ ਪੂਰੇ ਪੰਜਾਬ ਨੂੰ ਦਿਖਾਉਣਾ ਚਾਹੁੰਦਾ ਮੈਂ ਆਪਣੇ ਆਪ ਐਕਸਪੈਰੀਮੈਂਟ ਕੀਤਾ ਜੇ ਤੁਸੀਂ ਅਗਲੇ ਕਿਸੇ ਦਿਨ ਤੁਸੀਂ ਆਉਣਾ ਵੀ ਹੈ ਦੇਖ ਲਿਓ ਕਿ ਆਪਣਾ ਫਿਊਚਰ ਕਿੱਥੇ ਹੈ ਫਿਊਚਰ ਪੰਜਾਬ ਦਾ ਹਾਈ ਟੈਕ ਐਗਰੀਕਲਚਰ ਦੀ ਹੈ ਤੇ ਹਾਈ ਟੈਕ ਵਾਸਤੇ ਪ੍ਰੋਫੈਸ਼ਨਲ ਬੰਦਿਆਂ ਦੀ ਲੋੜ ਹੈ ਜਿਹੜੀ ਅੱਜ ਕੱਲ ਪ੍ਰੀਜ਼ਰਵੇਸ਼ਨ ਦੀ ਲੋੜ ਹੈ ਐਗਰੀਕਲਚਰ ਉਹਨਾਂ ਦੇ ਜਿਹੜੀ ਪ੍ਰੋਸੈਸਿੰਗ ਦੀ ਲੋੜ ਹੈ ਕਈ ਚੀਜ਼ਾਂ ਦੀ ਲੋੜ ਹੈ ਪੋਲੈਂਡ ਇੱਕ ਕਹਾਜਾ ਦੇਸ਼ ਹੈ ਜਿਹੜਾ ਮੈਂ ਆਪ ਜਾ ਕੇ ਦੇਖਿਆ ਹੈ ਮੈਂ ਉਹਨਾਂ ਦੇ ਸਿਸਟਮਸ ਦੇਖੇ ਆਇਆ ਹਾਂ ਉੱਥੇ ਪਹਿਲੇ 20 ਸਾਲ ਪਹਿਲੇ ਇਕੱਲੇ 2% ਐਗਰੀਕਲਚਰ ਪ੍ਰੋਡਿਊਸ ਪ੍ਰੋਸੈਸ ਹੁੰਦੀ ਸੀ ਹੁਣ 97% ਜੋਬ ਹੁੰਦੇ ਆ ਪ੍ਰੋਸੈਸ ਦੀ ਸਾਰੀ ਚੇਨ ਉਹਨਾਂ ਨੇ ਥੱਲੇ ਤੋਂ ਲੈ ਕੇ ਉਹਨਾਂ ਨੇ ਪ੍ਰੋਫੈਸ਼ਨਲੀ ਆਪਣੇ ਟੈਕਨੋਲੋਜੀ ਨਾਲ ਆਪਣੇ ਨੌਜਵਾਨਾਂ ਨੂੰ ਪੜਾ ਕੇ ਉਹਨਾਂ ਨੂੰ ਇਸ ਲਾਈਨ 'ਚ ਲਾਤਾ ਹੈ ਸੋ ਐਸ ਕਰਕੇ ਜਣੀ ਗਵਰਨਰ ਨੂੰ ਪ੍ਰਾਇਰੀਟੀ ਇਹਨਾਂ ਦਾ ਹਟ ਗਿਆ ਪੰਜਾਬ ਆ ਐਗਰੀਕਲਚਰ ਖਾਸ ਕਰਕੇ ਆ ਤਾਂ ਸੋਚਦੇ ਐ ਐਗਰੀਕਲਚਰ ਦੀ ਲੋੜ ਨਹੀਂ ਐ ਪਰ ਇਹਨਾਂ ਜਿਹੇ ਕੇਜਵੀ ਵਾਲਾ ਰਹਿਣ ਤੋਂ ਸਰਪਰਵਾ ਹੀ ਨਹੀਂ ਐਗਰੀਕਲਚਰ ਹੈ ਜਾਂ ਨਹੀਂ ਐ ਉਹ ਤਾਂ ਐਜੇ ਜਿਵੇਂ ਇੱਥੇ ਗੈਸਟ ਹਾਊਸ ਤੇ ਆਏ ਐ ਆਏ ਐ ਸੋ ਐਸ ਕਰਕੇ ਥੋੜੀ ਆਵਾਜ਼ ਖਾਵਾਂਗੇ ਜੇ ਲੋੜ ਪਈ ਤੁਸੀਂ ਤੁਹਾਨੂੰ ਲੈ ਕੇ ਗਵਰਨਰ ਤੋਂ ਟਾਈਮ ਲੈਣਾ ਤੁਹਾਡੇ ਨਾਲ ਚਲੇ ਜਣੇ ਤੇ ਆ ਜੀਆਂ ਤੁਹਾਡੀਆਂ ਪੋਸਟਾਂ ਐ ਮੇਰੀ ਗੱਲ ਨੋਟ ਕਰ ਲਿਓ ਮੈਂ ਅੱਜ ਤੱਕ ਜੋ ਕਿਹਾ ਪੂਰਾ ਕੀਤਾ ਮੈਂ ਪਾਣੀ ਦੀ ਬਸ ਵੀ ਕਹਿਤੀ ਸੀ ਚਲਾਤੀ ਸੀ ਨਹੀਂ ਆਜ ਆ ਜਿਹੜੀਆਂ ਪੋਸਟਾਂ ਨੋਟ ਕਰ ਲੈ ਸਰਕਾਰ ਬਣਾ ਦਿਓ ਪਹਿਲੀ ਕੈਬਨਟ ਮੀਟਿੰਗ ਚ ਕੱਢੂਗਾ ਪੋਸਟਾਂ